ਇਹ ਵੀਡੀਓ ਪਾ ਰਿਹਾ, ਵੀਡੀਓ ਦੇਖਣਾ ਧਿਆਨ ਨਾਲ ਜਰਾ ਇੱਕ ਵਾਰੀ, ਜ਼ਰੂਰ ਦੇਖੋ, ਪੂਰੀ ਦੇਖਣਾ ਵੀਡੀਓ ਇੱਕ ਵਾਰ। ਭਈਏ ਤਾਂ ਦਿੱਤੇ ਅਸੀਂ ਪੰਜਾਬ ਚੋਂ ਭਜਾ ਤੇ ਹੁਣ ਕਰ ਰਹੇ ਆ ਬਿਜ਼ਨਸ। ਬਾਬਿਆਂ ਨੇ ਲਾ ਲਈ ਰੇਹੜੀ ਤੇ ਬਾਬਿਆਂ ਨੂੰ ਇੱਕ ਬੰਦੇ ਨੇ ਫੀਡਬੈਕ ਦਿੱਤਾ ਤੇ ਦੇਖੋ ਫੀਡਬੈਕ ਸੁਣ ਕੇ ਬਾਬਾ ਜੀ ਕੀ ਕਹਿ ਰਹੇ ਆ। ਓਏ ਹੋਏ ਹੋਏ, ਹੱਦ ਹੀ ਹੋ ਗਈ ਯਾਰ। ਬਾਬਾ ਨੇ ਤਾਂ ਫਿਰ ਸਿਰੇ ਲਾਤਾ। ਕਹਿੰਦੇ ਫੀਡਬੈਕ, ਕਹਿੰਦੇ ਖਾਣਾ ਖਾਓ, ਫੀਡਬੈਕ ਨਹੀਂ ਕਿਸੇ ਦਾ ਲੈਣਾਗਾ। ਐਦਾਂ ਕਰਾਂਗੇ ਅਸੀਂ ਬਿਜ਼ਨਸ।
ਬਹੁਤ ਵਧੀਆ ਚੀਜ਼ ਸੀ, ਬਹੁਤ ਵਧੀਆ ਚੀਜ਼ ਸੀ। ਹਾਂ ਬਈ, ਤੁਸੀਂ ਦੱਸੋ, ਮਾੜਾ ਸੀ? ਤੇ ਇੱਕ ਬੰਦਾ ਆ ਕੇ ਕਹਿੰਦਾ ਮਾੜਾ, ਦੱਸੋ। ਇਹ ਨਹੀਂ, ਨਹੀਂ।
ਹੈਗੇ ਆ ਗੰਦ ਖਾਣ ਵਾਲੇ, ਗੰਦ ਖਾ ਕੇ ਖੁਸ਼।
ਹਾਂ, ਇਹੀ ਭਈਏ ਨੇ ਖਵਾਇਆ ਹੁੰਦਾ, ਉਹ ਤੁਸੀਂ ਆਖਣਾ ਬਹੁਤ ਚੰਗਾ।
ਭੈਣ ਚੋ ਇੱਕ ਗੁਟਕਾ ਖਾ ਕੇ।
ਹਾਂ, ਉਹਨੇ ਆਏਂ ਹੱਥ ਮਾਰ ਕੇ ਵਿੱਚ ਗੋਲ ਗੱਪਿਆਂ ਦਾ ਪਾਵੇ, ਉਹ ਤੁਸੀਂ ਆਖਣੇ ਸਹੀ ਆ। ਪਰ ਆਹ ਬਾਣਾ ਪਾਇਆ ਜਦੋਂ ਗੁਰੂ ਸਿੱਖ ਆ ਖੜਾ, ਉਹ ਤੁਸੀਂ ਆਖਣੇ ਨਹੀਂ ਸਹੀ। ਅਗਲਾ ਨਹੀਂ ਯਾਰ। ਤੁਸੀਂ ਤੁਸੀਂ ਉਕਸਾਇਆ ਉਹਨੂੰ।
ਮਾੜੀ ਲੱਗੀ
ਮਾੜੀ ਗਈ ਹੈ।
ਐਂ ਕਿਵੇਂ ਮਾੜੀ ਕਹਿ ਰਹੇਂਗਾ ਯਾਰ ਤੂੰ? ਸਾਡੀ ਮਿਹਨਤ ਨੂੰ ਮਾੜੀ ਕਿਵੇਂ ਕਹਿ ਰਹੇਂਗਾ?
ਚੱਲ ਬਾਬਾ ਜੀ।
ਮੈਨੂੰ ਪਤਾ ਮੈਂ ਚੀਜ਼ ਕਿਵੇਂ ਬਣਾਈ ਕਰੂੰ, ਮਾੜੀ ਚੀਜ਼ ਪਾਈ ਨਹੀਂ ਮੈਂ ਉਹਦੇ ਚ। ਤੂੰ ਕਿਵੇਂ ਕਹਿ ਰਹੇਂਗਾ ਵੀ ਚੀਜ਼ ਤੇਰੀ ਮਾੜੀ ਆ?
ਲੱਗੀ ਤਾਂ ਮੈਂ ਕਹਿ ਦਿੱਤਾ ਮੈਨੂੰ ਆਹ ਚੀਜ਼।
ਹਾਂ, ਨਹੀਂ, ਚੱਲ ਬਾਬਾ ਜੀ।
ਮਾੜੀ ਆ, ਤੂੰ ਅਗਲੀ ਵਾਰ ਨਾ।
ਹਾਂ, ਜਿਹੜੀ ਗੱਲ ਹੈ ਜੀ।
ਸਾਡੀ ਦੁਕਾਨਦਾਰੀ, ਤੁਸੀਂ ਲੜੋ ਨਾ ਯਾਰ।
ਬਈ ਅਸੀਂ ਖਾਧਾ, ਬਾਈ ਖਾਈ ਜਾਂਦੇ, ਇਹਨਾਂ ਨੇ ਉਹ ਗਲਾਸ ਪੀਤਾ। ਉਹ ਆ ਕੇ ਬਾਈ ਸਾਹਿਬ ਕਹਿੰਦੇ, ਇਹ ਕੀ ਤੁਸੀਂ ਬਣਾਇਆ? ਲੱਗਦਾ ਪੈਸੇ ਲਈ ਇਹਨੇ ਦਾ। ਹਾਂ, ਨਹੀਂ ਬਾਬਾ ਜੀ, ਅਸੀਂ ਤਾਂ ਨਾ ਉੱਥੋਂ ਟੱਪੇ ਜਾਂਦੇ ਸੀ, ਲੰਘੇ ਕੋਲ ਦੀ, ਕੋਲ ਦੀ ਲੰਘੇ ਤੇ ਅਸੀਂ ਫੇਰ ਵੀ ਵਾਪਸ ਮੁੜ ਕੇ ਆਏ ਬਈ ਆਪਣੇ ਗੁਰੂ ਸਿੱਖ ਲੱਗੇ ਪਏ ਉਧਰ ਕੀ ਬਣਾਉਣ।
ਅੱਲਾ ਵਾਲੀ ਤੇਰੀ ਵੀਡੀਓ ਬਣੀ ਆ, ਮੈਂ ਤਾਂ ਰੱਖੀ ਹੈ ਨਾ, ਮੈਂ ਤਾਂ
ਹਾਂ, ਹਾਂ। ਨਹੀਂ, ਨਹੀਂ, ਜੇ ਕੁਛ ਆਖਿਆ ਤਾਂ ਫੇਰ ਹੀ ਬਾਬਾ ਜੀ ਬੋਲੇ, ਐਵੇਂ ਤਾਂ ਬੋਲਦੇ ਨਹੀਂ ਸੀ।
ਬਾਬਾ ਜੀ ਤਾਂ ਬੋਲੇ ਨੇ, ਮੰਨੇ।
ਹਾਂ, ਹਾਂ। ਹਾਂ।
ਬਾਬਾ ਜੀ, ਆਹ ਚੀਜ਼ ਯਾਰ ਦਿੱਤੀ ਹੈ ਮੈਨੂੰ ਵਧੀਆ।